ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਆਪਣੀ ਰਹਿਣ ਵਾਲੀ ਹੋਏਗੀ, ਉਹ ਹੋਏਗੀ ਜੀ ਕਰੇਪ ਦੇ ਤੁਹਾਨੂੰ all over suit plus matching suit ਹੋਣਗੇ ਜੀ। with ਦੁਪੱਟਾ ਸੂਟ ਵੀ ਤੁਹਾਨੂੰ ਮਿਲਣਗੇ ਔਰ ਪਲੱਸ ਜਿਹੜੇ ਹੈਗੇ ਸਾਟਨ ਜੌਰਜੱਟ ਦੇ ਸੂਟ ਵੀ ਤੁਹਾਨੂੰ ਜਿਹੜੇ ਹੈਗੇ ਪ੍ਰਿੰਟਡ ਸੂਟ ਆ ਜਿਹੜੇ ਉਹ ਮਿਲਣਗੇ, ਜਿੱਦਾਂ ਕਿ ਅੱਜ ਕੱਲ੍ਹ ਵੀਅਰ ਕਰਨ ਲਈ ਕਾਫੀ ਪਿਆਰੇ ਸੂਟ ਰਹਿਣ ਵਾਲੇ ਹੋਣਗੇ ਜੀ, ਜਿਨ੍ਹਾਂ ਨੂੰ ਤੁਸੀਂ ਪਾਰਟੀ ਫੰਕਸ਼ਨ ਲਈ ਵੀ ਯੂਜ਼ ਕਰ ਸਕਦੇ ਹੋ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦਾ ਪਹਿਲਾ ਜੋ ਤੁਹਾਨੂੰ ਸੂਟ ਮਿਲੇਗਾ ਜੀ, ਬ੍ਰਾਂਡ ਰਹੇਗਾ ਜੀ ਆਰਟੈਕਸ, ਪਿਓਰ ਕਰੇਪ ਦਾ ਰਹਿਣ ਵਾਲਾ ਹੋਏਗਾ। ਬ੍ਰਾਂਡ ਰਹੇਗਾ ਜੀ ਆਰਟੈਕਸ, ਮੈਚਿੰਗ ਸੂਟ ਹੋਏਗਾ ਜੀ। ਮੈਚਿੰਗ ਸੂਟ ਰਹਿਣ ਵਾਲਾ ਜੀ, ਬ੍ਰਾਂਡ ਹੋਏਗਾ ਜੀ ਆਰਟੈਕਸ। ਲਓ ਜੀ, ਚੈੱਕ ਕਰ ਲਓ, ਬ੍ਰਾਂਡ ਜੋ ਰਹਿਣ ਵਾਲਾ ਹੋਏਗਾ ਜੀ ਆਰਟੈਕਸ ਹੋਏਗਾ। ਸਟੱਫ ਰਹੇਗਾ ਜੀ ਪਿਓਰ ਕਰੇਪ ਦਾ। ਕਲਰ ਜੋ ਰਹੇਗਾ ਲਾਈਟ ਪਰਪਲ ਕਲਰ ਤੁਹਾਨੂੰ ਮਿਲਣਾ ਜੀ, ਕਾਫੀ ਪਿਆਰਾ ਸ਼ੇਡ ਹੈ ਜੀ। ਅੱਸੀ ਗ੍ਰਾਮ ਵਾਲੀ ਕਰੇਪ ਤੁਹਾਨੂੰ ਮਿਲਣੀ ਹੈ ਜੀ। ਅੱਸੀ ਗ੍ਰਾਮ ਵਾਲੀ ਕਰੇਪ ਦਾ ਮੈਚਿੰਗ ਸੂਟ ਹੋਏਗਾ ਜੀ। ਮੈਚਿੰਗ ਸੂਟ ਰਹਿਣ ਵਾਲਾ ਜੀ, ਕਾਫੀ ਪਿਆਰਾ ਮੈਚਿੰਗ ਸੂਟ ਹੋਏਗਾ। ਨਾਲ ਤੁਹਾਨੂੰ ਮਿਲਣੀ ਹੈ ਜੀ ਪਲੇਨ ਬਾਟਮ। ਢਾਈ ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੋਏਗੀ। ਢਾਈ ਢਾਈ ਮੀਟਰ ਦੀ ਕੱਟ ਦਾ ਮੈਚਿੰਗ ਸੂਟ ਰਹਿਣ ਵਾਲਾ ਜੀ। ਪ੍ਰਾਈਸ ਜੋ ਰਹੇਗਾ ਬਾਰਾਂ ਸੌ ਪੰਜਾਹ ਰੁਪਏ ਦਾ ਤੁਹਾਨੂੰ ਮਿਲੇਗਾ ਜੀ। ਇਹ ਕੰਪਲੀਟ ਸੂਟ ਬਾਰਾਂ ਸੌ ਪੰਜਾਹ ਰੁਪਏ ਦਾ ਜੀ। ਇਸ ਦੇ ਨਾਲ ਦੇ ਤੁਹਾਨੂੰ ਸੇਮ ਦੋ ਪੀਸ ਵੀ ਜਿਹੜੇ ਹੈਗੇ ਉਹ ਮਿਲ ਜਾਣਗੇ ਜੀ। ਸੇਮ ਤੁਹਾਨੂੰ ਦੋ ਪੀਸ ਆ ਜਿਹੜੇ ਇਹਦੇ ਨਾਲ ਦੇ ਮਿਲ ਜਾਣਗੇ। ਚੈੱਕ ਕਰ ਲਓ ਜੀ। ਜਿਹੜੀਆਂ ਭੈਣਾਂ ਸੇਮ ਪਾਉਣ ਦੀਆਂ ਸ਼ੌਕੀਨ ਹੈਗੀਆਂ ਨੇ ਜੀ, ਉਹ ਦੋ ਸੇਮ ਪੀਸ ਵੀ ਜਿਹੜੇ ਹੈਗੇ ਆ ਉਹ ਲੈ ਸਕਦੇ ਆ ਜੀ। ਦੋ ਸੂਟਾਂ ਦੇ ਉੱਪਰ ਆਪਾਂ ਸ਼ਿਪਿੰਗ ਫ੍ਰੀ ਕਰਾਂਗੇ। ਅੱਜ ਵਾਲੀ ਵੀਡੀਓ ਦੇ ਵਿੱਚ ਵੀ ਆਪਾਂ ਦੋ ਸੂਟਾਂ ਦੇ ਉੱਪਰ ਸ਼ਿਪਿੰਗ ਆ ਜਿਹੜੀ ਉਹ ਫ੍ਰੀ ਕਰਾਂਗੇ ਜੀ। ਜਿਹੜੀਆਂ ਭੈਣਾਂ ਸੇਮ ਦੋ ਸੂਟ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸੇਮ ਦੋ ਸੂਟ ਵੀ ਜਿਹੜੇ ਹੈਗੇ ਉਹ ਬਾਈ ਕਰ ਸਕਦੀਆਂ ਨੇ ਜੀ। ਇੱਕ ਸੂਟ ਦਾ ਪ੍ਰਾਈਸ ਰਹੇਗਾ ਬਾਰਾਂ ਸੌ ਪੰਜਾਹ ਰੁਪਏ ਜੀ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਇਹ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਲੈਕ ਕਲਰ ਦਾ ਕਰੇਪ ਦਾ ਮੈਚਿੰਗ ਸੂਟ ਰਹਿਣ ਵਾਲਾ ਹੈਗਾ ਜੀ। ਬਲੈਕ ਕਲਰ ਦਾ ਮੈਚਿੰਗ ਸੂਟ ਹੋਏਗਾ ਜੀ। ਡਿਜੀਟਲ print ਦੀ ਤੁਹਾਨੂੰ ਮਿਲਣੀ ਹੈ ਸ਼ਰਟ। ਬ੍ਰਾਂਡ ਰਹੇਗਾ ਜੀ ਆਰਟੈਕਸ, ਸਟੱਫ ਹੋਏਗਾ ਜੀ ਪਿਓਰ ਕਰੇਪ। ਸਟੱਫ ਜੋ ਰਹੇਗਾ ਪਿਓਰ ਕਰੇਪ ਦਾ ਤੁਹਾਨੂੰ ਸਟੱਫ ਮਿਲਣਾ ਜੀ। ਮੈਚਿੰਗ ਸੂਟ ਹੋਏਗਾ, ਢਾਈ ਮੀਟਰ ਦੀ ਸ਼ਰਟ ਹੋਏਗੀ ਜੀ, ਢਾਈ ਮੀਟਰ ਦੀ ਹੀ ਮਿਲੇਗੀ ਤੁਹਾਨੂੰ ਬਾਟਮ ਜੀ। ਮੈਚਿੰਗ ਸੂਟ ਰਹਿਣ ਵਾਲਾ ਜੀ। ਬਲੈਕ ਕਲਰ ਦਾ ਮੈਚਿੰਗ ਸੂਟ ਤੁਹਾਨੂੰ ਮਿਲੇਗਾ ਜੀ। ਬਾਰਾਂ ਸੌ ਪੰਜਾਹ ਰੁਪਏ ਦਾ ਜਿਹੜਾ ਹੈਗਾ ਤੁਹਾਨੂੰ ਮੈਚਿੰਗ ਸੂਟ ਮਿਲ ਜਾਏਗਾ ਜੀ। ਬ੍ਰਾਂਡ ਰਹੇਗਾ ਜੀ ਆਰਟੈਕਸ। ਇਸ ਦੇ ਨਾਲ ਦੇ ਵੀ ਸੇਮ ਤੁਹਾਨੂੰ ਦੋ ਪੀਸ ਆ ਜਿਹੜੇ ਉਹ ਮਿਲ ਜਾਣਗੇ ਜੀ। ਸੇਮ ਤੁਹਾਨੂੰ ਜਿਹੜੇ ਹੈਗੇ ਉਹ ਦੋ ਸੂਟ ਆ ਮਿਲ ਜਾਣਗੇ ਜੀ। ਜਿਹੜੀਆਂ ਭੈਣਾਂ ਦੋ ਸੇਮ ਪੀਸ ਬਾਈ ਕਰਨਾ ਚਾਹੁੰਦੀਆਂ ਨੇ ਜੀ, ਉਹ ਦੋ ਸੇਮ ਪੀਸ ਵੀ ਜਿਹੜੇ ਹੈਗੇ ਉਹ ਬਾਈ ਕਰ ਸਕਦੀਆਂ ਨੇ ਜੀ। ਲਓ ਜੀ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਤੁਹਾਨੂੰ ਸੇਮ ਦੋ ਦੋ ਪੀਸ ਵੀ ਜਿਹੜੇ ਹੈਗੇ ਆ, ਇੱਕੋ ਪ੍ਰਿੰਟ ਦੇ ਵਿੱਚ ਤੁਹਾਨੂੰ ਦੋ ਸੇਮ ਸੇਮ ਪੀਸ ਆ ਜਿਹੜੇ ਉਹ ਮਿਲ ਜਾਣਗੇ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਆਲ ਓਵਰ ਸੂਟ ਰਹਿਣ ਵਾਲਾ ਹੋਏਗਾ ਜੀ। ਇਹ ਵਾਲਾ ਤੁਹਾਨੂੰ ਮਿਲੇਗਾ ਜੀ, ਆਲ ਓਵਰ ਸੂਟ ਹੋਏਗਾ। ਸਟੱਫ ਰਹੇਗਾ ਜੀ ਪਿਓਰ ਕਰੇਪ ਦਾ।
ਕਲਰ ਜੋ ਰਹਿਣ ਵਾਲਾ ਹੋਏਗਾ ਅਨੀਅਨ ਕਲਰ ਹੋਏਗਾ, ਜਿਸ ਦੇ ਵਿੱਚ ਲੈਮਨ ਕਲਰ ਦੇ ਜਿਹੜੇ ਹੈਗੇ ਤੁਹਾਨੂੰ ਫਲਾਵਰ ਮਿਲਣਗੇ ਜੀ। ਲੈਮਨ ਕਲਰ ਦੇ ਤੁਹਾਨੂੰ ਫਲਾਵਰ ਮਿਲਣਗੇ ਜੀ। ਸੂਟ ਦਾ ਪ੍ਰਾਈਸ ਰਹੇਗਾ ਬਾਰਾਂ ਸੌ ਪੰਜਾਹ ਰੁਪਏ ਜੀ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਇਹ ਤੁਹਾਨੂੰ ਮਿਲ ਜਾਏਗਾ ਜੀ, ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸਾਟਨ ਜੌਰਜੱਟ ਦਾ ਡਿਜੀਟਲ print ਦਾ ਸੂਟ ਹੋਏਗਾ ਜੀ। ਸਾਟਨ ਜੌਰਜੱਟ ਦਾ ਡਿਜੀਟਲ print ਦਾ ਜਿਹੜਾ ਹੈਗਾ ਤੁਹਾਨੂੰ ਸੂਟ ਆ ਉਹ ਮਿਲੇਗਾ ਜੀ। ਪੰਜ ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ, ਪੰਜ ਮੀਟਰ ਦੀ ਕੱਟ ਹੋਏਗੀ। ਪ੍ਰਾਈਸ ਰਹੇਗਾ ਬਾਰਾਂ ਸੌ ਪੰਜਾਹ ਰੁਪਏ ਜੀ। ਸਟੱਫ ਰਹੇਗਾ ਜੀ ਸਾਟਨ ਜੌਰਜੱਟ ਜੀ। ਸਾਟਨ ਜੌਰਜੱਟ ਦਾ ਤੁਹਾਨੂੰ ਸਟੱਫ ਮਿਲੇਗਾ। ਸਟੱਫ ਦੀ ਜਿਹੜੀ ਫੋਇਲ ਹੈਗੀ ਆ ਉਹ ਆਪਾਂ ਨੂੰ ਦੱਸ ਰਹੀ ਕਿ ਸਟੱਫ ਕਿੰਨਾ ਹੀ ਜ਼ਿਆਦਾ ਸੋਹਣਾ ਹੈਗਾ ਜੀ। ਬ੍ਰਾਂਡ ਰਹੇਗਾ ਆਰਟੈਕਸ ਜੀ। ਆਰਟੈਕਸ ਜਿਹੜਾ ਹੈਗਾ ਇਸ ਦਾ ਬ੍ਰਾਂਡ ਰਹੇਗਾ ਜੀ। ਸੂਟ ਦਾ ਪ੍ਰਾਈਸ ਰਹੇਗਾ ਬਾਰਾਂ ਸੌ ਪੰਜਾਹ ਰੁਪਏ ਜੀ। ਕਲਰ ਰਹੇਗਾ ਜੈਡ ਬਲੈਕ। ਡਿਜੀਟਲ print ਦਾ ਜਿਹੜਾ ਹੈਗਾ ਤੁਹਾਨੂੰ ਸੂਟ ਹੈ ਇਹ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਤੁਹਾਨੂੰ ਮਿਲਣਾ ਜੀ ਔਰਗੈਂਜ਼ਾ ਦਾ ਛੋਟੀ ਬੂਟੀ ਦੇ ਪ੍ਰਿੰਟ ਵਾਲਾ ਤੁਹਾਨੂੰ, ਹਾਂਜੀ, ਪਿਓਰ ਔਰਗੈਂਜ਼ਾ ਦਾ ਸੂਟ ਤੁਹਾਨੂੰ ਮਿਲਣਾ। ਬ੍ਰਾਂਡ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਪੰਜ ਮੀਟਰ ਦੀ ਕੱਟ ਰਹਿਣ ਵਾਲੀ ਹੈ। ਸਟੱਫ ਹੋਏਗਾ ਜੀ ਏ ਵਨ। ਵਿਸਕੋਸ ਔਰਗੈਂਜ਼ਾ ਦਾ ਤੁਹਾਨੂੰ ਸਟੱਫ ਮਿਲਣਾ। ਤੁਸੀਂ ਫਰੋਕ ਵਗੈਰਾ ਰੈਡੀ ਕਰਨਾ ਚਾਹੁੰਦੇ, ਤੁਸੀਂ ਉੱਦਾਂ ਵੀ ਰੈਡੀ ਕਰ ਸਕਦੇ ਹੋ ਜੀ। ਕਾਫੀ ਪਿਆਰੇ ਸੂਟ ਆ ਜਿਹੜੇ ਰੈਡੀ ਹੋਏ ਲੱਗਦੇ ਆ ਜੀ ਵਿਸਕੋਸ ਔਰਗੈਂਜ਼ਾ ਦੇ। ਸਟੱਫ ਦਾ ਜੋ ਪ੍ਰਾਈਸ ਰਹਿਣ ਵਾਲਾ ਹੋਏਗਾ ਜੀ ਬਾਰਾਂ ਸੌ ਪੰਜਾਹ ਰੁਪਏ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਹੈ ਇਹ ਮਿਲ ਜਾਏਗਾ ਜੀ। ਛੋਟੀ ਬੂਟੀ ਦਾ ਪ੍ਰਿੰਟ ਰਹਿਣ ਵਾਲਾ ਹੋਏਗਾ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਪਿਓਰ ਕਰੇਪ ਦਾ, ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੋਣਗੇ ਜੀ, ਇਹ ਵੱਡੇ ਪਨੇ ਦੀ ਸਾਢੇ ਤਿੰਨ ਮੀਟਰ ਦੀ ਕੱਟ ਦੇ ਸੂਟ ਹੋਣਗੇ ਜੀ। ਵੱਡੇ ਪਨੇ ਦੀ ਸਾਢੇ ਤਿੰਨ ਮੀਟਰ ਦੀ ਕੱਟ ਦੇ ਸੂਟ ਰਹਿਣ ਵਾਲੇ ਆ। ਬ੍ਰਾਂਡ ਰਹੇਗਾ ਜੀ ਆਰਟੈਕਸ, ਸਟੱਫ ਰਹੇਗਾ ਜੀ ਪਿਓਰ ਕਰੇਪ। ਪਿਓਰ ਕਰੇਪ ਦਾ ਜਿਹੜਾ ਹੈਗਾ ਤੁਹਾਨੂੰ ਸਟੱਫ ਮਿਲਣਾ ਜੀ। ਡਿਜੀਟਲ print ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲੇਗਾ। ਆਲ ਓਵਰ ਸੂਟ ਰਹਿਣ ਵਾਲਾ ਜੀ, ਆਲ ਓਵਰ ਸੂਟ ਹੋਏਗਾ। ਪ੍ਰਾਈਸ ਹੋਏਗਾ ਬਾਰਾਂ ਸੌ ਪੰਜਾਹ ਰੁਪਏ ਜੀ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, ਵਾਈਟ ਕਲਰ ਦੇ ਉੱਪਰ ਤੁਹਾਨੂੰ ਮਿਲੇਗਾ ਜੀ ਡਿਜੀਟਲ print. ਕਿਸੇ ਵੀ ਕਲਰ ਦਾ ਜੇਕਰ ਤੁਹਾਡੇ ਕੋਲ ਦੁਪੱਟਾ ਪਿਆ ਹੈ ਜਾਂ ਫਿਰ ਬਾਟਮ ਪਈ ਹੈ, ਤੁਸੀਂ ਉਸ ਦੇ ਨਾਲ ਇਸ ਨੂੰ ਵੀਅਰ ਕਰ ਸਕਦੇ ਹੋ। Dark wine colour, hot pink colour ਔਰ ਡਾਰਕ ਗ੍ਰੀਨ ਕਲਰ ਜੀ। ਆਲ ਓਵਰ ਸੂਟ ਹੈ ਜਿਹੜਾ ਤੁਹਾਨੂੰ ਮਿਲ ਜਾਣਾ ਜੀ। ਪ੍ਰਾਈਸ ਰਹੇਗਾ ਬਾਰਾਂ ਸੌ ਪੰਜਾਹ ਰੁਪਏ ਜੀ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਸੂਟ ਮਿਲ ਜਾਏਗਾ ਜੀ। ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਆ ਜੀ, ਤੁਹਾਨੂੰ ਇਸ ਪ੍ਰਿੰਟ ਦੇ ਵਿੱਚ ਸਾਡੇ ਕੋਲ ਕੱਲੀਆਂ ਸ਼ਰਟਾਂ ਵੀ ਮਿਲ ਜਾਣਗੀਆਂ ਜੀ। ਕੱਲੀਆਂ ਸ਼ਰਟਾਂ ਲੈਣਾ ਚਾਹੁੰਦੇ ਹੋ ਤੁਸੀਂ, ਕੱਲੀਆਂ ਸ਼ਰਟਾਂ ਵੀ ਲੈ ਸਕਦੇ ਹੋ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਪਿਓਰ ਕਰੇਪ, ਬ੍ਰਾਂਡ ਆਰਟੈਕਸ ਜੀ।
ਆਰਟੈਕਸ ਬ੍ਰਾਂਡ ਹੋਏਗਾ, ਡਿਜੀਟਲ ਪ੍ਰਿੰਟ ਹੋਏਗਾ ਜੀ। ਕਲਰ ਬੜਾ ਪਿਆਰਾ ਜੀ, ਫਰੋਜੀ ਗ੍ਰੀਨ ਕਲਰ ਰਹਿਣ ਵਾਲਾ ਜੀ। ਡਿਜੀਟਲ ਪ੍ਰਿੰਟ ਦਾ ਤੁਹਾਨੂੰ ਸੂਟ ਮਿਲੇਗਾ ਜੀ। ਪੰਜ ਮੀਟਰ ਦੀ ਕੱਟ ਰਹਿਣ ਵਾਲੀ ਹੈ। ਸੂਟ ਦਾ ਪ੍ਰਾਈਸ ਹੋਏਗਾ ਜੀ ਬਾਰਾਂ ਸੌ ਪੰਜਾਹ ਰੁਪਏ ਜੀ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਪੰਜ ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ, ਪੰਜ ਮੀਟਰ ਦੀ ਕੱਟ ਹੋਏਗੀ। ਬਾਰਾਂ ਸੌ ਪੰਜਾਹ ਰੁਪਏ ਦਾ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਸੋਹਣਾ ਪ੍ਰਿੰਟ ਹੈਗਾ ਜੀ, ਕਾਫੀ ਸੋਹਣਾ ਪ੍ਰਿੰਟ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਆਫ ਵਾਈਟ ਦੇ ਉੱਪਰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਪੰਜ ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ। ਬ੍ਰਾਂਡ ਰਹੇਗਾ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ ਜੀ। ਪਿਓਰ ਕਰੇਪ ਦਾ ਸਟੱਫ ਰਹੇਗਾ ਜੀ। ਪਿਓਰ ਕਰੇਪ ਦਾ ਜਿਹੜਾ ਹੈਗਾ ਸਟੱਫ ਰਹਿਣ ਵਾਲਾ ਜੀ। ਆਫ ਵਾਈਟ ਦੇ ਉੱਪਰ ਤੁਹਾਨੂੰ ਡਿਜੀਟਲ ਪ੍ਰਿੰਟ ਹੈ ਜਿਹੜਾ ਉਹ ਮਿਲੇਗਾ ਜੀ। ਸਟੱਫ ਹੋਏਗਾ ਪਿਓਰ ਕਰੇਪ ਜੀ। ਪ੍ਰਾਈਸ ਰਹੇਗਾ ਬਾਰਾਂ ਸੌ ਪੰਜਾਹ ਰੁਪਏ ਜੀ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਡਿਜੀਟਲ ਪ੍ਰਿੰਟ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਹੈ ਇਹ ਮਿਲ ਜਾਏਗਾ ਜੀ। ਬਹੁਤ ਪਿਆਰਾ ਸਟੱਫ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਨੇਵੀ ਬਲੂ ਕਲਰ ਹੋਏਗਾ ਜੀ। ਬ੍ਰਾਂਡ ਰਹੇਗਾ ਆਰਟੈਕਸ। ਡਿਜੀਟਲ ਪ੍ਰਿੰਟ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਇਹ ਮਿਲੇਗਾ ਜੀ। ਡਿਜੀਟਲ ਪ੍ਰਿੰਟ ਦਾ ਜਿਹੜਾ ਹੈਗਾ ਸੂਟ ਆ ਤੁਹਾਨੂੰ ਮਿਲ ਜਾਏਗਾ ਜੀ। ਵੱਡੇ ਪੰਨੇ ਦੀ ਸਾਢੇ ਤਿੰਨ ਮੀਟਰ ਦੀ ਕੱਟ ਹੋਏਗੀ ਜੀ। ਵੱਡੇ ਪੰਨੇ ਦੀ ਸਾਢੇ ਤਿੰਨ ਮੀਟਰ ਦੀ ਕੱਟ ਦਾ ਸੂਟ ਹੋਏਗਾ, ਆਲ ਓਵਰ ਸੂਟ ਹੋਏਗਾ। ਪ੍ਰਾਈਸ ਹੋਏਗਾ ਬਾਰਾਂ ਸੌ ਪੰਜਾਹ ਰੁਪਏ ਜੀ। ਬਾਰਾਂ ਸੌ ਪੰਜਾਹ ਰੁਪਏ ਦਾ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਲਰ ਰਹੇਗਾ ਡਾਰਕ ਗ੍ਰੇ ਜੀ। ਡਾਰਕ ਗ੍ਰੇ ਕਲਰ ਜੋ ਤੁਹਾਨੂੰ ਮਿਲੇਗਾ ਜੀ। ਡਿਜੀਟਲ ਪ੍ਰਿੰਟ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲਣਾ ਜੀ। ਪ੍ਰਾਈਸ ਰਹੇਗਾ ਬਾਰਾਂ ਸੌ ਪੰਜਾਹ ਰੁਪਏ। ਸਟੱਫ ਹੋਏਗਾ ਜੀ ਪਿਓਰ ਕਰੇਪ। ਪਿਓਰ ਕਰੇਪ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਹੈ ਇਹ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਨੇਵੀ ਬਲੂ ਕਲਰ ਜੀ। Navy blue colour matching suit ਰਹਿਣ ਵਾਲਾ ਜੀ। ਕਲਰ ਹੋਏਗਾ ਜੀ ਨੇਵੀ ਬਲੂ, ਬ੍ਰਾਂਡ ਰਹੇਗਾ ਆਰਟੈਕਸ, ਸਟੱਫ ਹੋਏਗਾ ਜੀ ਪਿਓਰ ਕਰੇਪ ਦਾ, ਮੈਚਿੰਗ ਸੂਟ ਹੋਏਗਾ ਜੀ। ਪਿਓਰ ਕਰੇਪ ਦਾ ਜਿਹੜਾ ਹੈਗਾ ਤੁਹਾਨੂੰ ਮੈਚਿੰਗ ਸੂਟ ਮਿਲੇਗਾ ਜੀ। ਡਿਜੀਟਲ ਪ੍ਰਿੰਟ ਦੀ ਜਿਹੜੀ ਹੈਗੀ ਸ਼ਰਟ ਮਿਲਣੀ ਹੈ ਜੀ। ਨਾਲ ਤੁਹਾਨੂੰ ਮਿਲੇਗੀ ਪਲੇਨ ਕਰੇਪ ਦੀ ਬਾਟਮ ਜੀ। ਨਾਲ ਤੁਹਾਨੂੰ ਮਿਲਣੀ ਆ ਪਲੇਨ ਕਰੇਪ ਦੀ ਬਾਟਮ ਜੀ। ਮੈਚਿੰਗ ਸੂਟ ਹੋਏਗਾ। ਪ੍ਰਾਈਸ ਰਹੇਗਾ ਬਾਰਾਂ ਸੌ ਪੰਜਾਹ ਰੁਪਏ ਜੀ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜੀ ਮਿਲ ਜਾਣਗੇ ਜੀ। ਸੇਮ ਤੁਹਾਨੂੰ ਸੇਮ ਕਲਰ ਦੇ ਔਰ ਸੇਮ ਪ੍ਰਿੰਟ ਦੇ ਤੁਹਾਨੂੰ ਦੋ ਪੀਸ ਵੀ ਮਿਲ ਜਾਣਗੇ ਜੀ। ਜਿਹੜੀਆਂ ਭੈਣਾਂ ਦੋ ਸੂਟ ਬਾਈ ਕਰਨਗੀਆਂ ਜੀ, ਉਹਨਾਂ ਦੇ ਲਈ ਸ਼ਿਪਿੰਗ ਫ੍ਰੀ ਹੋਏਗੀ ਜੀ। ਦੋ ਸੂਟਾਂ ਤੇ ਸ਼ਿਪਿੰਗ ਫ੍ਰੀ ਹੋਏਗੀ ਜੀ।
ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਿਜੀਟਲ ਪ੍ਰਿੰਟ ਦੇ ਮੈਚਿੰਗ ਸੂਟ ਰਹਿਣ ਵਾਲੇ ਹੋਣਗੇ ਜੀ। ਕਲਰ ਰਹੇਗਾ ਬਲੈਕ, ਕਲਰ ਜੋ ਰਹੇਗਾ ਜੈਡ ਬਲੈਕ ਕਲਰ ਹੋਏਗਾ ਜੀ। ਡਿਜੀਟਲ ਪ੍ਰਿੰਟ ਦਾ ਤੁਹਾਨੂੰ ਸ਼ਰਟ ਪੀਸ ਮਿਲਣਾ ਹੈ ਜੀ। ਬ੍ਰਾਂਡ ਰਹੇਗਾ ਆਰਟੈਕਸ, ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ। ਨਾਲ ਤੁਹਾਨੂੰ ਮਿਲਣੀ ਹੈ ਬਲੈਕ ਕਲਰ ਦੀ ਬਾਟਮ ਜੀ। ਨਾਲ ਤੁਹਾਨੂੰ ਮਿਲਣੀ ਹੈ ਬਲੈਕ ਕਲਰ ਦੀ ਬਾਟਮ, ਮੈਚਿੰਗ ਸੂਟ ਰਹਿਣ ਵਾਲਾ ਜੀ। ਪ੍ਰਾਈਸ ਰਹੇਗਾ ਬਾਰਾਂ ਸੌ ਪੰਜਾਹ ਰੁਪਏ ਜੀ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਸੂਟ ਆ ਤੁਹਾਨੂੰ ਮਿਲ ਜਾਏਗਾ ਜੀ। ਸੇਮ ਜੇਕਰ ਤੁਸੀਂ ਦੋ ਪੀਸ ਬਾਈ ਕਰਨਾ ਚਾਹੁੰਦੇ ਆ ਤਾਂ ਤੁਸੀਂ ਸੇਮ ਦੋ ਪੀਸ ਵੀ ਬਾਈ ਕਰ ਸਕਦੇ ਹੋ ਜੀ। ਜਿਹੜੇ ਦੋ ਹੈਗੇ ਉਹ ਮੈਚਿੰਗ ਸੂਟ ਮਿਲ ਜਾਣਗੇ। ਕਲਰ ਰਹੇਗਾ ਜੈਡ ਬਲੈਕ, ਬ੍ਰਾਂਡ ਰਹੇਗਾ ਆਰਟੈਕਸ। ਕਰੇਪ ਦੇ ਤੁਹਾਨੂੰ ਜਿਹੜੇ ਹੈਗੇ ਉਹ ਮੈਚਿੰਗ ਸੂਟ ਮਿਲ ਜਾਣਗੇ ਜੀ। ਕਰੇਪ ਦੇ ਜਿਹੜੇ ਹੈਗੇ ਤੁਹਾਨੂੰ ਦੋ ਸੇਮ ਮੈਚਿੰਗ ਸੂਟ ਆ ਜਿਹੜੇ ਉਹ ਮਿਲ ਜਾਣਗੇ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, ਪਿਓਰ ਕਰੇਪ ਦਾ ਡਿਜੀਟਲ ਪ੍ਰਿੰਟ ਦਾ ਮੈਚਿੰਗ ਸੂਟ ਹੋਏਗਾ ਜੀ। ਮੈਚਿੰਗ ਸੂਟ ਆ ਜਿਹੜਾ ਉਹ ਤੁਹਾਨੂੰ ਮਿਲ ਜਾਏਗਾ ਜੀ। ਪ੍ਰਾਈਸ ਰਹੇਗਾ ਬਾਰਾਂ ਸੌ ਪੰਜਾਹ ਰੁਪਏ ਜੀ। ਡਿਜੀਟਲ ਪ੍ਰਿੰਟ ਦਾ ਮੈਚਿੰਗ ਸੂਟ ਹੋਏਗਾ ਜੀ। ਪਿਓਰ ਕਰੇਪ ਦਾ ਤੁਹਾਨੂੰ ਸਟੱਫ ਮਿਲਣਾ ਜੀ। ਮੈਚਿੰਗ ਸੂਟ ਹੋਏਗਾ, ਪ੍ਰਾਈਸ ਹੋਏਗਾ ਬਾਰਾਂ ਸੌ ਪੰਜਾਹ ਰੁਪਏ ਜੀ। ਆਲ ਓਵਰ ਸੂਟ ਰਹਿਣ ਵਾਲਾ, ਸੌਰੀ, ਆਲ ਓਵਰ ਸੂਟ ਰਹੇਗਾ ਜੀ। ਆਲ ਓਵਰ ਸੂਟ ਰਹਿਣ ਵਾਲਾ ਜੀ। ਪ੍ਰਾਈਸ ਰਹੇਗਾ ਬਾਰਾਂ ਸੌ ਪੰਜਾਹ ਰੁਪਏ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, with ਦੁਪੱਟਾ ਸੂਟ ਤੁਹਾਨੂੰ ਮਿਲ ਜਾਣਾ ਜੀ। ਡਿਜੀਟਲ ਪ੍ਰਿੰਟ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲ ਜਾਏਗਾ ਜੀ। ਡਿਜੀਟਲ ਪ੍ਰਿੰਟ ਦਾ ਹੋਏਗਾ। ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈ ਜੀ, ਕਲਰ ਵੀ ਬਹੁਤ ਹੀ ਪਿਆਰਾ ਹੈਗਾ ਜੀ। ਆਲ ਓਵਰ ਸੂਟ ਹੋਏਗਾ, ਵੱਡੇ ਪੰਨੇ ਦੀ ਕੱਟ ਹੋਏਗੀ, ਸਾਢੇ ਤਿੰਨ ਮੀਟਰ ਤੋਂ ਚਾਰ ਮੀਟਰ ਦੇ ਵਿਚਕਾਰ ਦੀ ਕੱਟ ਹੋਏਗੀ ਜੀ ਵੱਡੇ ਪੰਨੇ ਦੀ। ਨਾਲ ਤੁਹਾਨੂੰ ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਹੋਏਗਾ ਜੀ ਡਿਜੀਟਲ ਪ੍ਰਿੰਟ ਦਾ। ਨਾਲ ਤੁਹਾਨੂੰ ਜਿਹੜਾ ਹੈਗਾ ਡਾਰਕ ਵਾਈਨ ਕਲਰ ਦੇ ਫਲਾਵਰ ਦੇ ਨਾਲ ਮੈਚ ਕਰਦਾ ਜਿਹੜਾ ਹੈਗਾ ਉਹ ਦੁਪੱਟਾ ਮਿਲ ਜਾਏਗਾ ਜੀ। ਸੇਮ ਫਲਾਵਰ ਨਾਲ ਮੈਚ ਕਰਦਾ ਦੁਪੱਟਾ ਹੋਏਗਾ ਜੀ। ਦੁਪੱਟੇ ਦਾ ਪ੍ਰਾਈਸ ਹੋਏਗਾ ਤਿੰਨ ਸੌ ਰੁਪਏ ਜੀ। ਸੂਟ ਦਾ ਪ੍ਰਾਈਸ ਜੋ ਰਹੇਗਾ ਬਾਰਾਂ ਸੌ ਪੰਜਾਹ ਰੁਪਏ ਜੀ। ਜੇਕਰ ਤੁਸੀਂ ਦੁਪੱਟਾ ਸਕਿੱਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਦੁਪੱਟਾ ਸਕਿੱਪ ਵੀ ਕਰ ਸਕਦੇ ਹੋ, ਜੇਕਰ ਲੈਣਾ ਚਾਹੁੰਦੇ ਤਾਂ ਤੁਸੀਂ ਲੈ ਵੀ ਸਕਦੇ ਹੋ ਜੀ। ਕਾਫੀ ਪਿਆਰਾ ਜਿਹੜਾ ਹੈਗਾ ਤੁਹਾਡਾ ਇਹ ਸੂਟ ਆ ਉਹ ਰੈਡੀ ਹੋ ਜਾਏਗਾ ਜੀ। ਕਾਫੀ ਪਿਆਰਾ ਸੂਟ ਹੈ ਜੀ। ਤਿੰਨ ਸੌ ਰੁਪਏ ਦਾ ਦੁਪੱਟਾ, ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਛੋਟੀ ਬੂਟੀ ਦਾ ਪ੍ਰਿੰਟ ਤੁਹਾਨੂੰ ਮਿਲੇਗਾ ਜੀ। ਬਹੁਤ ਪਿਆਰਾ ਛੋਟੀ ਬੂਟੀ ਦਾ ਪ੍ਰਿੰਟ ਹੋਏਗਾ। ਬ੍ਰਾਂਡ ਰਹੇਗਾ ਆਰਟੈਕਸ, ਸਟੱਫ ਹੋਏਗਾ ਜੀ ਪਿਓਰ ਕਰੇਪ ਦਾ, ਜਿਸ ਦੇ ਵਿੱਚ ਵੀ ਤੁਹਾਨੂੰ ਡਾਰਕ ਸ਼ੇਡ ਦੀ ਜਿਹੜੀ ਹੈਗੀ ਉਹ ਬੂਟੀ ਮਿਲੇਗੀ ਜੀ। ਛੋਟੀ ਬੂਟੀ ਜਿਹੜੀ ਹੈਗੀ ਤੁਹਾਨੂੰ ਮਿਲੇਗੀ ਜੀ। ਕਾਫੀ ਪਿਆਰਾ ਪ੍ਰਿੰਟ ਹੈ ਜੀ। ਨਾਲ ਜੇਕਰ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਹੋ ਜੀ। ਸੇਮ ਜਿਹੜਾ ਹੈਗਾ ਇਹ ਫਲਾਵਰ ਦੇ ਨਾਲ ਮੈਚ ਹੁੰਦਾ ਜੀ। ਇਹ ਵਾਲਾ ਦੁਪੱਟਾ ਫਲਾਵਰ ਨਾਲ ਮੈਚ ਹੋ ਰਿਹਾ ਸੇਮ।
ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਹੋਏਗਾ, ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ। ਜੇਕਰ ਤੁਸੀਂ ਲੈਣਾ ਚਾਹੁੰਦੇ ਆ ਤਾਂ ਲੈ ਸਕਦੇ ਹੋ, ਜੇਕਰ ਸਕਿਪ ਕਰਨਾ ਚਾਹੁੰਦੇ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ ਜੀ। ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ, ਬਾਰਾਂ ਸੌ ਪੰਜਾਹ ਰੁਪਏ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਆ ਉਹ ਮਿਲ ਜਾਏਗਾ ਜੀ। ਦੋ ਸੂਟਾਂ ਤੇ ਸ਼ਿਪਿੰਗ ਫ੍ਰੀ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਿਜੀਟਲ print ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲੇਗਾ ਜੀ। ਆਲ ਓਵਰ ਸੂਟ ਰਹਿਣ ਵਾਲਾ ਜੀ। ਸਟੱਫ ਹੋਏਗਾ ਜੀ ਪਿਓਰ ਕਰੇਪ ਦਾ, ਪਿਓਰ ਕਰੇਪ ਦਾ ਸਟੱਫ ਹੋਏਗਾ। ਨਾਲ ਤੁਸੀਂ ਜੇਕਰ ਦੁਪੱਟਾ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਹੋ ਜੀ। ਤਿੰਨ ਸੌ ਰੁਪਏ ਦਾ ਤੁਹਾਨੂੰ ਦੁਪੱਟਾ ਮਿਲ ਜਾਏਗਾ, ਸਾਢੇ ਬਾਰਾਂ ਸੌ ਰੁਪਏ ਦਾ ਸੂਟ ਹੋਏਗਾ ਜੀ। ਦੋ ਸੂਟਾਂ ਦੀ ਸ਼ਿਪਿੰਗ ਫ੍ਰੀ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰੇ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੀ। ਸੇਮ ਤੁਹਾਨੂੰ ਦੋ ਸੂਟ ਆ ਜਿਹੜੇ ਉਹ ਮਿਲ ਜਾਣੇ ਆ ਜੀ। ਬ੍ਰਾਂਡ ਰਹੇਗਾ ਆਰਟੈਕਸ। ਹਾਂਜੀ, ਨੈਕਸਟ ਜੋ ਤੁਹਾਨੂੰ ਮਿਲਣਾ ਜੀ, ਕਾਫੀ ਪਿਆਰਾ ਪ੍ਰਿੰਟ ਹੈਗਾ ਜੀ ਸੂਟ ਦਾ। ਪ੍ਰਿੰਟ ਹੀ ਬਹੁਤ ਜ਼ਿਆਦਾ ਪਿਆਰਾ ਜੀ। ਸਕਿਨ ਕਲਰ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਪਰਪਲ ਕਲਰ ਦਾ ਜਿਹੜਾ ਹੈਗਾ ਉਹ ਤੁਹਾਨੂੰ ਪ੍ਰਿੰਟ ਮਿਲਣਾ ਜੀ। ਇਹ ਤੁਹਾਨੂੰ ਸੇਮ ਦੋ ਸੂਟ ਆ ਜਿਹੜੇ ਮਿਲ ਜਾਣਗੇ, ਆਲ ਓਵਰ ਸੂਟ ਰਹਿਣ ਵਾਲੇ ਹੋਣਗੇ ਜੀ। ਬ੍ਰਾਂਡ ਰਹੇਗਾ ਜੀ ਆਰਟੈਕਸ, ਸਟੱਫ ਰਹੇਗਾ ਜੀ ਪਿਓਰ ਕਰੇਪ ਦਾ। ਤੁਹਾਨੂੰ ਆਲ ਓਵਰ ਜਿਹੜੇ ਹੈਗੇ ਉਹ ਦੋ ਸੂਟ ਮਿਲ ਜਾਣਗੇ ਜੀ। ਆਲ ਓਵਰ ਤੁਹਾਨੂੰ ਦੋ ਸੂਟ ਆ ਜਿਹੜੇ ਇਹ ਮਿਲ ਜਾਣਗੇ। ਜੇਕਰ ਤੁਸੀਂ ਕੱਲੀ ਸ਼ਰਟ ਦਾ ਪੀਸ ਵੀ ਲੈਣਾ ਚਾਹੁੰਦੇ ਆ ਤਾਂ ਇੱਦਾਂ ਦਾ ਤੁਹਾਨੂੰ ਕੱਲੀ ਸ਼ਰਟ ਦਾ ਪੀਸ ਵੀ ਜਿਹੜਾ ਹੈਗਾ ਉਹ ਮਿਲ ਜਾਏਗਾ ਜੀ। ਸਾਢੇ ਬਾਰਾਂ ਸੌ ਰੁਪਇਆ ਜਿਹੜਾ ਹੈਗਾ ਸੂਟ ਦਾ ਪ੍ਰਾਈਸ ਹੋਏਗਾ। ਨਾਲ ਜੇਕਰ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਆ ਪਰਪਲ ਸ਼ੇਡ ਦਾ, ਬੂਟੀ ਦੇ ਨਾਲ ਮੈਚ ਕਰਦਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਉਹ ਮਿਲ ਜਾਏਗਾ। ਜੇਕਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਹੋ ਜੀ। ਤਿੰਨ ਸੌ ਰੁਪਏ ਦਾ ਤੁਹਾਨੂੰ ਚਨੌਨ ਦਾ ਦੁਪੱਟਾ ਜਿਹੜਾ ਉਹ ਮਿਲ ਜਾਏਗਾ। ਜਿੰਨੇ ਵੀ ਦੁਪੱਟੇ ਆਪਾਂ ਵੀਡੀਓ ਦੇ ਵਿੱਚ ਦਿਖਾਏ, ਉਹ ਸਾਰੇ ਦੇ ਸਾਰੇ ਚਨੌਨ ਦੇ ਦੁਪੱਟੇ ਸੀਗੇ ਜੀ। ਚਨੌਨ ਦੇ ਦੁਪੱਟੇ ਮਿਲ ਜਾਣਗੇ ਜੀ ਤੁਹਾਨੂੰ। ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ ਜੀ, ਸਾਢੇ ਬਾਰਾਂ ਸੌ ਰੁਪਏ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਆ ਉਹ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਬਹੁਤ ਪਿਆਰਾ ਪ੍ਰਿੰਟ ਹੈ ਜੀ, ਸੂਟ ਬਹੁਤ ਹੀ ਜ਼ਿਆਦਾ ਪਿਆਰੇ ਹੈਗੇ ਆ। ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਹੋਏਗਾ, ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਰਹੇਗੀ ਜੀ। ਜਿਹੜੀਆਂ ਭੈਣਾਂ ਸਾਡੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।